ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਜਰਸੀ ਵੜਾਂ ਸੇਲ ਲਈ ਲੈ ਕੇ ਆਏ ਆਂਗੇ, ਦੋਵੇਂ ਹੀ ਆ ਗਈਆਂ ਤਾਜ਼ੀਆਂ ਸੂਈਆਂ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਹਾਂ ਬਾਈ ਨਾਲ। ਆ ਜਾਓ ਬਾਈ ਜੱਸੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਬਾਈ ਜੱਸੇ?
ਹਾਂ ਬਾਈ ਬਲਜਿੰਦਰ, ਬਹੁਤ ਵਧੀਆ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਸਾ ਸਿੰਘ ਆ, ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹੂੰ, ਨੇੜੇ ਪਿੰਡ ਬਾਈ।
ਸਲਾਲਪੁਰਾ ਇਧਰ ਗੁਰਪਟੀ ਭਗਤਾ ਵਿਚਾਲੇ ਜੇ ਪਿੰਡ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਸਤਾਹਠ ਚੌਂਤੀ ਇੱਕ ਸੌ ਸਤਾਰਾਂ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ। ਜਿਹੜੀ ਜੱਸੇ ਸਾਹਮਣੇ ਬੈਠ ਦੇਖ ਰਹੇ, ਕਿਹੜਾ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ।
ਪਲੂਣ ਸੂਈ ਆ।
ਹਾਂ,
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹ ਰਾਤ ਸੂਈ ਸੀ ਬਾਰਾਂ ਇੱਕ ਵਜੇ।
ਰਾਤ ਸੂਈ ਆ, ਠੀਕ ਆ।
ਹਾਂ, ਜੇਰ ਵਧੀਆ ਪੈ ਗਈ, ਬੱਚਾ ਦਿੱਤਾ ਗਾ।
ਜੇ ਰਾਹ ਪਈ ਆ ਕੰਪਲੀਟ ਆ ਬਾਈ। ਬੱਚਾ ਕੀ ਦੇਗੀ? ਬੱਚਾ ਵੱਸਾ ਦੇਗੀ।
ਹਾਂ,
ਤੇ ਜੱਸਿਆ ਜੇ ਲੇਵੇ ਦੀ ਗੱਲ ਕਰੀਏ ਤਾਂ ਪੰਡ ਲਈ, ਹੂੰ, ਪੰਡ ਲਈ ਫਿਰਦੀ ਆ ਕਿ ਨਹੀਂ?
ਲੇਵਾ ਲੂਵਾ ਤਾਂ ਬਾਹਲਾ ਚੰਗਾ ਬਲਜਿੰਦਰ, ਪੰਡ ਲਈ ਫਿਰਦੀ ਲੇਵੇ ਦੀ ਤਾਂ, ਲੇਵਾ ਤਾਂ ਬਾਹਲਾ ਨਹੀਂ ਆਇਆ ਜੀ।
ਹੂੰ, ਕਿਆ ਬਾਤ ਆ। ਫੀਟਿੰਗ ਦੇਖ ਲੇਵੇ ਦੀ, ਇੱਕ ਨੰਬਰ ਫੀਟਿੰਗ, ਬੜਾ ਸੋਹਣਾ ਹਵਾਨਾ, ਥਣ ਵੀ ਕੱਲਾ ਕੱਲਾ ਪੀੜੀ ਦੇ ਪਾਵੇ ਨਾਲ ਦਾ ਕਿ ਨਹੀਂ?
ਟਿੰਗ ਦੀ ਹੂੰ ਥਣ ਥੁਣ ਬਾਹਲਾ ਚੰਗਾ ਲੱਗਿਆ, ਕੱਲਾ ਕੱਲਾ ਬਾਹਲਾ ਚੰਗਾ ਥਣ ਲੱਗਿਆ।
ਹੂੰ, ਸਹੀ ਆ। ਬਾਕੀ ਦੋਵੇਂ ਲੈ ਕੇ ਆਇਆ ਗਰਮੀਆਂ ਦੇ ਤੋਹਫੇ ਕਿ ਨਹੀਂ?
ਹਾਂ, ਦੋਨੇ ਜਰਸੀਆਂ।
ਹੂੰ, ਦੋਵੇਂ ਜਰਸੀਆਂ ਆ ਗਈਆਂ।
ਹੂੰ
ਤੋਰਾ ਤਾਰਾ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਹਾਂ ਹਾਂ ਹਾਂ
ਜੈਸੇ ਬਰੀਕੀ ਬਹੁਤ ਆ ਹਨਾ, ਬਾਕੀ ਵੱਡੀ ਹੈਗੀ। ਮੈਂ ਕਹਣਾ ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ ਨਾ ਕਰਮ ਵਾਲੀ ਤੋਂ।
ਹਾਂ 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 ਬੜੀ ਸੋਹਣੀ ਵਧੀਆ ਵਹਿੜਾ ਆਜਾ।
ਹੂੰ, ਬਾਹਲੀ ਸੋਹਣੀ। ਤੇ ਥੋੜਾ ਜਿਹਾ ਬੱਚੇ ਦਾ ਕਰਕੇ ਕਾਲ ਜ਼ਰੂਰ ਕਰੂਗੀ ਬਾਈ, ਕਿਉਂਕਿ ਤਾਜ਼ਾ ਸੂਆ ਪਸ਼ੂ ਆ।
ਨਹੀਂ ਨਹੀਂ, ਕਾਲ ਜਮਾ ਨਹੀਂ ਕਰਦੀ,
ਬਾਕੀ ਲੰਮੀ ਲੰਮੀ ਬਹੁਤ ਆ ਜੱਸੇ ਨਾ।
ਲੰਮੀ ਲੰਮੀ ਬਹੁਤ ਆ।
ਹੂੰ, ਥੋੜਾ ਜਿਹਾ ਇੱਕ ਸੂਆ ਵੀ ਮੰਨਿਆ ਜਾਂਦਾ ਬੱਚਾ ਜਦੋਂ, ਕਿਉਂਕਿ ਹੂੰ ਰਾਤ ਸੂਈ ਆ।
ਹਾਂ, ਫਿਰ ਰਾਤ ਤਾਂ ਸੂਈ ਆ।
ਤੇ ਕੁਛ ਬਾਈ ਲੇਵਾ ਗੱਲਾਂ ਕਰਾਉਂਦਾ ਇਹਦਾ, ਇਹ ਕਹਿੰਦੀ ਮੈਨੂੰ ਵੀ ਲੱਗਿਆ ਜੱਸੇ ਕਿ ਨਹੀਂ ਹੈ ਨਾ।
ਹਾਂ, ਲੇਵਾ ਲੂਵਾ ਬੜਾ ਵਧੀਆ ਲੱਗਿਆ।
ਹੂੰ, ਬਾਹਲਾ ਫਿਟਨੈਸ ਵਾਲਾ ਲੇਵਾ ਕਰਮ ਵਾਲੇ ਨੂੰ ਲੱਗਿਆ ਵਾ ਜੱਸੇ। ਵੈਸੇ ਲੱਗਦਾ ਨਹੀਂ ਇੰਨਾ ਚੰਗਾ ਫਿਟਨੈਸ ਵਾਲਾ ਲੇਵਾ ਨਾ, ਬਾਹਲੀ ਫਿਟਨੈਸ ਆ ਲੇਵੇ ਦੀ।
ਹਾਂ, ਬਾਹਲਾ ਲੇਵਾ ਚੰਗਾ ਗਾ।
ਤੇ ਜੱਸਿਆ ਮੁੱਲ ਫਿਰ ਕੀ ਰਹੂ ਇਹਦਾ ਲੈਣ ਦੇਣ ਬਈ?
ਮੁੱਲ ਵਾਧਾ ਘਾਟੇ ਨਹੀਂ ਹੋਣਾ, ਬਾਹਲਾ ਜਾਇਜ਼ ਮੁੱਲ ਕਰਾਂਗੇ ਆਪਾਂ, ਠੀਕ ਹੈ ਨਾ।
ਹੂੰ, ਕੀ ਮੁੱਲ ਆ ਫਿਰ?
ਮੁੱਲ ਤਾਂ ਕੋਈ ਜਿੰਨਾ ਮਰਜ਼ੀ ਕਰਾ ਲੇ, ਪੰਜਾਹ ਕਰਾ ਲੇ, ਕੋਈ ਬਵੰਜਾ ਕਰਾ ਲੇ, ਠੀਕ ਹੈ।
ਹੂੰ ਹੂੰ ਲੈਣ ਦੇਣੀ ਚੱਕੋ ਬਾਈ, ਨਾ ਤਾਂ ਕਰਿਆ ਪੰਜਾਹ ਤੇ ਨਾ ਕਰਿਆ ਪਚਵੰਜਾ, ਤਰਤਾਲੀ ਹਜ਼ਾਰ ਰੁਪਏ ਦੀ ਬੈੜ ਬਾਈ ਕਹਿੰਦਾ ਦੇ ਦੇਣੀ ਆ।
ਤਰਤਾਲੀ ਹਜ਼ਾਰ ਰੁਪਇਆ ਲੈਣਾ ਗਾ। ਹਾਂ ਹਾਂ,
ਠੰਡੀ ਬੜੀ ਆ ਯਾਰ।
ਮੈਂ ਕਿਹਾ ਬੜੀ ਠੰਡੀ ਆ।
ਹੂੰ, ਬਾਕੀ ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਸਾਊ ਸੀਲ ਫੁੱਲ, ਲੇਵਾ ਇੱਕ ਨੰਬਰ ਲੱਗਿਆ ਵਾ, ਸਫਾਈ ਵਾਲਾ ਲੇਵਾ ਗਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਨੋ ਨੋ ਨੋ। ਹੂੰ ਨਾ ਨਾ, ਕੋਈ ਚੱਕਰ ਹੀ ਨਹੀਂ,
ਥਣ ਹੱਥੀਂ ਚਵਾਈ ਕਰ ਲਿਓ, ਭਾਵੇਂ ਕਰ ਲਿਓ ਮਸ਼ੀਨ ਤੇ।
ਜਿਵੇਂ ਮਰਜ਼ੀ ਕਰ ਲਿਓ।
ਹੂੰ, ਜੈਸੇ ਕਿੰਨਾ ਦੁੱਧ ਦੇ ਦੂ ਬਾਈ?
ਦੁੱਧ ਜਿਹੜੇ ਹਿਸਾਬ ਨਾਲ ਚਵਾਈ ਚਬੂਈ ਆ ਬਲਜਿੰਦਰ, ਲੇਵਾ ਲੱਗਿਆ ਵਾ ਪੰਦਰਾਂ ਸੋਲਾਂ ਕਿਲੋ ਬੜ ਨੂੰ ਕੀ ਬਾਹਲਾ।
ਹੂੰ, ਚਵਾਈ ਬਾਕੀ ਦੱਸਦੀ ਆ ਨਾ ਵੀ ਲੱਗੀ।
ਚਵਾਈ ਚਬੂਈ ਤਾਂ ਬਾਹਲੀ ਚੰਗੀ ਆ,
ਹੂੰ, ਸਹੀ ਹੈ ਬਾਈ, ਕਿਆ ਬਾਤ ਆ। ਬਹੁਤ ਸੋਹਣਾ ਕਰਮਾਂ ਨੂੰ ਚੋਣ ਚਵਾ ਲੱਗਿਆ ਵਾ, ਮੋਟੀ ਚਵਾਈ, ਕਹਿਣਾ ਕਰਮਾਂ ਨੇ ਕੁਛ ਨਹੀਂ ਕਿ ਨਹੀਂ।
ਬੜਾ ਸੋਹਣਾ ਲੱਗਿਆ ਵਾ। ਨਾ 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 ਨਾ,
ਹੂੰ, ਲੈ ਕਿਆ ਬਾਤ ਆ ਹਨਾ।
ਬੜਾ ਮੋਟਾ ਮੋਟਾ ਚੋਣ ਲੱਗਿਆ ਵਾ।
ਹੂੰ, ਸਹੀ ਹੈ ਬਾਈ।
ਨਿਬੜਦੀ ਆ ਕਿ ਨਹੀਂ?
ਨਿਬੜਦੀ ਆ। ਹਾਂ, ਨਾ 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 ਨਾ, ਜਮਾ ਹੀ ਨਹੀਂ।
ਇਹ ਨਹੀਂ ਹੈਗਾ ਵੀ ਚੁਰਲ ਚੁਰਲ ਜਲੀ ਆ। ਤੇ ਜੱਸੇ ਕਿੰਨਾ ਕੁ ਬੋਲਾ ਕੱਢਿਆ ਫਿਰ ਬਾਈ?
ਬੋਲਾ ਯਾਰ ਤਿੰਨ ਕੁ ਕਿਲੋ ਕੱਢਿਆ ਬਸ, ਦੋ ਕਿਲੋ ਡੇਢ ਕਿਲੋ ਬੱਚੀ ਨੂੰ ਪਿਆ, ਕਿਲੋ ਕੁ ਕੱਢਿਆ ਹੀ ਬਸ ਜੇਰ ਚ ਬੜੇ।
ਠੀਕ ਆ।
ਹਾਂ, ਕਿਉਂਕਿ ਬੜੀ ਚੰਗੀ ਆ ਮਾਰਾ ਲੇਵਲ
ਬਰੀਕੀ ਬਰੂਕੀ ਕਰਮ ਵਾਲੀ ਤੇ ਫੁੱਲ, ਤੇ ਮੁੱਲ ਤਾਂ ਬਾਈ ਜਮਾ ਨਾ ਆਇਆ, ਲਾ ਲਓ ਵੀ ਬੱਸੀਆਂ ਵਾਲਾ ਮੁੱਲ ਹੀ ਕਰਤਾ ਕਿ ਨਹੀਂ?
ਬੱਚੀਆਂ ਵਾਲਾ ਮੁੱਲ ਹੈਗਾ।
ਸਹੀ ਹੈ ਬਾਈ।
ਲੇਵਾ ਲੂਵਾ ਬੜਾ ਸੱਟਾ ਬਲੈੜ ਦਾ,
ਹੂੰ, ਕਿਆ ਬਾਤ ਹੈ, ਲੈ ਫੀਡਿੰਗ ਦੇਖ ਲੈ ਵੇ।
ਮੀਟਿੰਗ ਫੁਟਿੰਗ ਬੜੀ ਸੋਹਣੀ ਆ।
ਸਹੀ ਹੈ ਬਾਈ, ਬਹੁਤ ਸੋਹਣਾ ਕਰਮ ਵਾਲੀ ਲੇਵਾ ਲੱਗਿਆ।
ਬਾਕੀ ਜੇਰ ਜੂਰ ਜਮਾ ਸਾਫ ਆ, ਇੱਕ ਨੰਬਰ ਆ।
ਸਹੀ ਹੈ ਬਾਈ। ਤੇ ਦੋ ਨੰਬਰ ਤੇ ਜੱਸੇ?
ਇਹ ਭਲੂਣ ਸੂਈ ਵੀ ਆ।
ਇਹ ਵੀ ਪਲੂਣ ਆ।
ਹਾਂ, ਇਹਨੂੰ ਅੱਜ ਤੀਜਾ ਦੇਣਾ।
ਇਹਨੂੰ ਕਿੰਨਾ ਕੁ ਸਮਾਂ ਹੋ ਗਿਆ? ਤੀਜਾ ਦਿਨ।
ਹਾਂ, ਦੁੱਧ ਹੁਣ ਵੀ ਹੋਊ ਦਸ ਕਿਲੋ ਦੁੱਧ ਪਾ ਦੂ, ਅਠਾਰਾਂ ਉੱਨੀ ਕਿਲੋ ਬੜ।
ਕਿੰਨਾ ਕੁ ਦੁੱਧ ਪਾ ਦੂ ਜੱਸੇ? ਠੀਕ ਹੈ।
ਹਾਂ
ਮੰਨ ਕੇ ਚੱਲੋ ਜੱਸੇ ਬਾਈ ਕੋਈ ਆਉਂਦਾ ਵੀ, ਕੋਈ ਵੀਰ ਤਸੱਲੀ ਕਰਨੀ ਚਾਹੁੰਦਾ ਦੋ ਟਾਈਮ ਤਿੰਨ ਟਾਈਮ, ਕੋਈ ਚੱਕਰ ਨਹੀਂ।
ਹਾਂ ਹਾਂ, ਚੋਲੇ ਚੋਲੇ ਕੋਈ ਚੱਕਰ ਨਹੀਂ। ਫੇਸ ਫੂਸ ਬੜਾ ਸੋਹਣਾ ਵੜਦਾ।
ਬੱਚਾ ਕੀ ਦੇਗੀ?
ਬੱਚਾ ਇਹਦੇ ਮਗਰ ਵੀ।
ਮੈਨੂੰ ਐ ਲੱਗਿਆ ਵੱਸੀ ਹੁੰਦੀ ਹੈ।
ਨਹੀਂ ਨਹੀਂ, ਬੱਚਾ ਹੈਗਾ ਤੇ।
ਹੂੰ, ਵੱਸੀ ਹੁੰਦੀ ਬੜੀ ਪਿਆਰੀ ਸੀ ਨਾ।
ਹਾਂ ਹਾਂ, ਬੜੀ ਪਿਆਰੀ ਹੋਣੀ ਸੀ।
ਹੂੰ
ਲੇਵਾ ਲੂਵਾ ਇਹਦਾ ਬੈਠਦਾ ਵੀ ਬੜਾ ਚੰਗਾ ਹੈਗਾ।
ਜੱਸੇ ਗੱਲ ਹੋਰ ਹੈ ਕਿ ਚਮਕ ਬੜੀ ਆ ਬੈਠ ਤੇ ਹਨਾ।
ਚੌਂਕ ਚੌਂਕ ਬਾਹਲੀ ਆ।
ਹੂੰ, ਲੇਵਾ ਦੇਖ, ਪਹਿਲਾਂ ਅਗਲਾ ਕਹਿ ਦਿੰਦਾ ਵੀ ਜਰਸੀ ਲੈਣੀ ਆ, ਤੁਸੀਂ ਫੇਸ ਦੇਖੋ, ਚਾਹੇ ਬਾਟੀ 'ਚ ਪਾਣੀ ਪਿਆ ਲਓ ਹਨਾ।
ਲੇਵਾ ਲੂਵਾ ਬੜਾ ਸੋਹਣਾ ਹੈਗਾ। ਹੂੰ ਹਾਂ ਹਾਂ, ਮੈਂ ਕਿਹਾ ਬੜਾ ਵਧੀਆ ਫੇਸ ਹੈਗਾ।
ਹੂੰ, ਛੋਟਾ ਜਿਹਾ ਕੰਨ ਹੀ ਆ ਕਰਮ ਵਾਲੀ ਦੇ, ਬਾਕੀ ਫੇਸ ਟੋਆਟਾ ਇੱਕ ਨੰਬਰ।
ਹਾਂ,
ਥਣ ਚੈੱਕ ਕਰਾ ਪਹਿਲਾਂ ਤਾਂ, ਲੈ ਗੁਲਾਬੀ ਥਣ, ਨਾੜਾ ਨੂੜਾ ਇੱਕ ਨੰਬਰ, ਬਰੀਕੀ ਵੱਸੀ ਦੇ ਵਾਲੀ ਆ ਯਾਰ ਹਨਾ।
ਮੈਂ ਕਿਹਾ ਬਾਹਲੀ ਆ ਨਹੀਂ ਜੀ।
ਹੂੰ, ਕਿੰਨਾ ਦੁੱਧ ਪਾ ਦੂ ਜੱਸੇ?
ਵੀਹ ਕਿਲੋ ਬੱਚੀ ਦੁੱਧ ਪਾ ਦੂ।
ਠੀਕ ਆ।
ਬਾਕੀ ਵਾਲੇ ਨੇ ਸੇਵਾ ਸੰਭਾਲ ਦੇਖ ਕੇ ਲੈਣੀ ਆ।
ਬਾਕੀ ਫਿਟਨੈਸ ਦੇ ਯਾਰ ਲੇਵੇ ਦੀ ਹਨਾ, ਮੈਂ ਕਹਣਾ ਨਗੀਨਾ ਯਾਰ ਹਨਾ, ਕਿਆ ਬਾਤ ਆ।
ਬਾਹਲੀ ਚੰਗੀ ਆ। ਹਾਂ, ਰੰਗ ਬਹੁਤ ਪਿਆਰਾ ਹੈਗਾ।
ਹੂੰ, ਇਸੇ ਦਾ ਫਿਰ ਮੁੱਲ ਅੱਜ ਬਾਈ
ਆ ਪਤਾ ਇਹਦਾ ਮੁੱਲ ਜਾਇਜ਼ ਹੀ ਕਰਾਂਗੇ ਆਪਾਂ,
ਕੀ ਮੁੱਲ ਆ?
ਸੱਠ ਹਜ਼ਾਰ ਦੀ ਬੈਠ ਦੇਵਾਂਗੇ।
ਸੱਠ ਦੀ?
ਹਾਂ,
ਚੱਕੋ ਬਾਈ, ਸੱਠ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਵੈਟ ਦੇ ਦੇਣੀ ਆ, ਕਿਉਂਕਿ ਮੁੱਲ ਤਾਂ ਬਾਈ ਦੇ ਅੱਗੇ ਵੀ ਨਹੀਂ ਹੁੰਦੇ ਵਾਲੇ, ਤੇ ਮੁੱਲ ਅੱਜ ਵੀ।
ਬਾਕੀ ਲੇਵਾ ਲੂਵਾ ਬਲਜਿੰਦਰ, ਲੇਵਾ ਲੂਵਾ ਬੜਾ ਫਿੱਟ ਵਾਲਾ ਹੈਗਾ, ਬੜਾ ਨਹੀਂ ਆਇਆ ਚੰਗਾ ਹੈਗਾ।
ਹੂੰ, ਜਿੰਨੀ ਵੈੜ ਉੱਡਾ ਲਿਆ ਕਿ ਨਹੀਂ?
ਹਾਂ
ਸਹੀ ਆ ਬਾਈ। ਤੇ ਮੁੱਲ ਵੀ ਇਹਦਾ ਲੈਣ ਦੇਣਾ ਜਮਾ ਸੱਠ ਦੀ ਦੇ ਦੇਣੀ ਆ ਜੱਸੇ।
ਹਾਂ, ਸੱਠ ਦੀ ਦੇਣੀ ਆ, ਮੁੱਲ ਪੈਂਹਠ ਕਰਾ ਲੈ।
ਤੇ ਜੇ ਕੋਈ ਵੀਰ ਆਇਆ ਮਾਨਤਾਨ ਦੂਰੋਂ?
ਬਸ ਛੋਟ ਛੱਪਾ ਹੀ ਹੋਊਗਾ, ਆਪਾਂ ਮੁੱਲ ਹੀ ਨਹੀਂ ਬਾਹਲੇ ਯਾਰ ਬਲਜਿੰਦਰ ਆਪਣੇ ਦੋਨਾਂ ਤਿੰਨਾਂ ਦੇ।
ਠੀਕ ਆ, ਸਹੀ ਆ ਬਾਈ, ਲੈਣ ਦੇਣੀ ਕਰਦੇ ਕਿ ਨਹੀਂ? ਤੇ ਧਾਰਾਂ ਮਾਰੋਗੇ ਇਹਦੀਆਂ ਵੀ?
ਹਾਂ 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 ਹਾਂ,
ਮਾਰ ਦਿਓ ਬਾਈ। ਜੱਸੇ ਚੋਣ ਮੈਂ ਕਹਿਣਾ ਇਹਨੂੰ ਵੀ ਕਿਆ ਬਾਤ ਆ ਜੀ।
ਚੋਣ ਦਾ ਬੜਾ ਚੰਗਾ ਲੱਗਿਆ ਮਾਲਾ ਸਾਰਿਆਂ ਨੂੰ ਬੜਾ।
ਹੂੰ, ਜਿਵੇਂ ਮਰਜੀ ਚੋਈ ਚੱਲ ਜੀ ਨਹੀਂ।
ਮੈਂ ਕਿਹਾ ਕੋਈ ਚੱਕਰ ਹੀ ਨਹੀਂ। ਮਗਰੇ ਥਾਣੇ ਨੂੰ।
ਬਾਕੀ ਮੇਨ ਯਾਰ ਥਣ ਥੁਣ ਬੜਾ ਸਾਫ ਆ ਨਾ।
ਹਾਂ, ਮੈਂ ਕਿਹਾ ਸਾਰਾ ਕੁਝ ਸਾਫ ਆ।
ਹੂੰ,
ਹੂੰ, ਕੋਈ ਚੱਕਰ ਨਹੀਂ।
ਕਿਆ ਬਾਤ ਆ ਬਾਈ, ਇੱਕ ਨੰਬਰ ਚ ਬਾਈ ਕਹਿ ਸਕਦੇ ਆ ਨਾ।
ਹਾਂ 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 ਹਾਂ,
ਸਹੀ ਹੈ ਬਾਈ, ਲੈ ਓਕੇ ਆ ਬਾਈ, ਕਿਆ ਬਾਤ ਹੈ। ਲੈ ਥਣ ਦੇਖ ਯਾਰ, ਬੜਾ ਚੰਗਾ, ਨਾੜਾ ਨੂੜਾ ਵੀ ਨਾ ਇੱਕ ਨੰਬਰ ਆ।
ਹਾਂ ਤੁਹਾਨੂੰ ਬੜਾ ਵਧੀਆ ਲੱਗਿਆ। ਹੂੰ, ਬਾਕੀ ਲੇਵਾ ਲੂਵਾ ਬਹੁਤਾ ਵੜਨ ਯਾਰ, ਬੜਾ ਫਿੱਟ ਵਾਲਾ ਲੇਵਾ ਹੈਗਾ।
ਸਹੀ ਹੈ ਬਾਈ। ਹੂੰ, ਕਿਆ ਬਾਤ ਹੈ, ਇੱਕ ਨੰਬਰ ਲੇਵਾ ਕਰਮ ਵਾਲੀ ਨੂੰ।
ਬਾਕੀ ਮੈੜ ਦਾ ਮੂੰਹ ਬਾਹਲਾ ਨਹੀਂ ਐ ਸੋਹਣਾ ਗਾ, ਤੇ ਮੂੰਹ ਵੀ ਚਾਰ ਦੰਦ ਆ।
ਮੂੰਹ ਕੀ ਮੈਂ ਕਹਣਾ ਯਾਰ ਹਨਾ, ਨਗੀਨਾ ਇੱਕ ਤਰ੍ਹਾਂ ਦਾ ਜੱਸਿਆ, ਬੜਾ ਸੋਹਣਾ ਮੂੰਹ ਹੈ ਕਰਮ ਵਾਲੀ ਦਾ ਕਿ ਨਹੀਂ?
ਹਾਂ ਹਾਂ।
ਸਹੀ ਆ। ਕਿਸੇ ਵੀ ਵੀਰ ਨੂੰ ਦੋਵਾਂ ਵੈੜਾਂ 'ਚ ਕੋਈ ਵੀ ਆਵੇ ਪਸੰਦ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।